ਬੜੇ ਚਾਵਾਂ ਨਾਲ ਰੱਖਿਆ ਸੀ ਪੁੱਤ ਦਾ ਵਿਆਹ, ਪਰ ਮਾਂ ਨੂੰ ਫੜ ਕੇ ਕਰਵਾਉਣੇ ਪਏ ਸਾਰੇ ਸ਼ਗਨ। ਦੋਸਤੋ, ਅਕਸਰ ਹੀ ਜਦੋਂ ਕਿਸੇ ਦੇ ਧੀ ਪੁੱਤ ਦਾ ਵਿਆਹ ਕੀਤਾ ਜਾਂਦਾ ਹੈ ਤਾਂ ਉਸਦੇ ਮਾਪਿਓ ਨੂੰ ਬਹੁਤ ਹੀ ਖੁਸ਼ੀ ਹੁੰਦੀ ਹੈ ਅਤੇ ਸਾਰੇ ਹੀ ਸ਼ਗਨ ਬੜੇ ਚਾਵਾਂ ਨਾਲ ਕਰਦੇ ਨੇ। ਪਰ ਹੁਣ ਇੱਕ ਮਾਂ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਰਾਤ ਤੁਰਨ ਤੋਂ ਪਹਿਲਾਂ ਮੁੰਡੇ ਦੀ ਮਾਂ ਨੂੰ ਫੜ ਕੇ ਮੁੰਡੇ ਦੇ ਸਾਰੇ ਵਿਆਹ ਵਾਲੇ ਸ਼ਗਨ ਕਰਵਾਏ ਜਾ ਰਹੇ ਨੇ। ਦਰਅਸਲ ਇਸ ਮੁੰਡੇ ਦੀ ਮਾਂ ਇੱਕ ਬਿਮਾਰੀ ਕਾਰਨ ਜ਼ਿਆਦਾ ਉੱਠ ਬੈਠ ਨਹੀਂ ਸਕਦੀ ਸੀ ਅਤੇ ਨਾ ਹੀ ਕੁਝ ਕਰ ਸਕਦੀ ਸੀ, ਪਰ ਫੇਰ ਵੀ ਮੁੰਡੇ ਨੇ ਕਿਹਾ ਕਿ ਜੇ ਮੈਂ ਆਪਣੇ ਵਿਆਹ ਦੇ ਸ਼ਗਨ ਕਰਵਾਵਾਂਗਾ ਤਾਂ ਆਪਣੀ ਮਾਂ ਦੇ ਹੱਥੋਂ ਹੀ ਕਰਵਾਵਾਂਗਾ। ਜਿਸ ਤੋਂ ਬਾਅਦ ਮਾਂ ਤੋਂ ਸ਼ਗਨ ਕਰਵਾਉਣ ਲਈ ਸਾਰੇ ਹੀ ਪਰਿਵਾਰਕ ਮੈਂਬਰਾਂ ਨੇ ਹਰ ਇੱਕ ਸ਼ਗਨ ਵਿੱਚ ਮਾਂ ਨੂੰ ਸ਼ਾਮਲ ਕੀਤਾ ਅਤੇ ਉਸ ਨੂੰ ਫੜ ਕੇ ਸਾਰੇ ਵਿਆਹ ਦੇ ਸ਼ਗਨ ਕਰਵਾਏ। ਸ਼ਗਨ ਕਰਨ ਤੋਂ ਬਾਅਦ ਮਾਂ ਬਹੁਤ ਹੀ ਭਾਵੁਕ ਹੋ ਗਈ ਅਤੇ ਰੋ ਕੇ ਕਹਿਣ ਲੱਗੀ ਕਿ ਜੇਕਰ ਮੈਂ ਠੀਕ ਹੁੰਦੀ ਤਾਂ ਸਾਰੇ ਹੀ ਸ਼ਗਨ ਭੱਜ-ਭੱਜ ਕੇ ਕਰਨੇ ਸੀ। ਸੋ ਰੱਬ ਨਾ ਕਰੇ ਕਿ ਕਦੇ ਕਿਸੇ ਦੇ ਮਾਪਿਓ ਨੂੰ ਇਸ ਤਰ੍ਹਾਂ ਆਪਣੇ ਬੱਚਿਆਂ ਦਾ ਵਿਆਹ ਕਰਨਾ ਪਵੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ।